ਆਪਣਾ ਵੱਡਾ ਐਮਾ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ।
ਜੀ, ਤਹਿਸੀਲ ਤਰਨਤਾਰਨ।
ਹਾਂ, ਬਾਬਾ ਬੁੱਢਾ ਸਾਹਿਬ ਆਪਣਾ ਹੈਗਾ ਇੱਥੇ ਦੋ ਤਿੰਨ ਕਿਲੋਮੀਟਰ ਤੇ ਝਬਾਲ ਹੈਗਾ ਜੀ ਪੰਜ ਕਿਲੋ।
ਸਾਰਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਕਿਸੇ ਵੀ ਕਿਸਾਨ ਭੈਣ ਭਰਾ ਵੀਰ ਨੇ ਪਸ਼ੂ ਵੇਚਣ ਸੰਬੰਧੀ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਐਡ ਕਰਵਾਉਣੀ ਹੋਵੇ, ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਜਿਹੜਾ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਅਠਾਨਵੇਂ ਇੱਕ ਸੌ ਇਕਵੰਜਾ ਬਿਆਲੀ ਇੱਕ ਸੌ ਪੰਜਾਹ ਮੇਰੇ ਸੰਪਰਕ ਨੰਬਰ ਨੇ। ਸੋ ਦੋਸਤੋ, ਅੱਜ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਤਿੰਨ ਮੱਝਾਂ ਦਿਖਾਉਣੀਆਂ ਦੋਸਤੋ, ਜਿਨ੍ਹਾਂ ਦੇ ਵਿੱਚ ਦੋਸਤੋ ਦੋ ਮੱਝਾਂ ਤੋਕੜ ਨੇ, ਇੱਕ ਜਿਹੜੀ ਗੱਭਣ ਮੱਝ ਵਿਖਾਵਾਂਗੇ ਦੋਸਤੋ ਨੀਲੀ ਰਾਵੀ ਦੇ ਵਿੱਚ। ਏਰੀਆ ਦੋਸਤੋ ਜਿੱਥੇ ਤੁਸੀਂ ਪਹੁੰਚ ਕਰ ਲੈਣੀ ਹੈਗੀ ਪਿੰਡ ਵੱਡਾ ਆਮਾ, ਤਹਿਸੀਲ ਤਰਨਤਾਰਨ ਤੇ ਜ਼ਿਲ੍ਹਾ ਜਿਹੜਾ ਇਹਨੂੰ ਆਪਣਾ ਤਰਨਤਾਰਨ ਹੀ ਲੱਗਦਾ। ਸੋ ਬਿਲਕੁਲ ਦੋਸਤੋ ਨਾਲ ਝਬਾਲ ਸ਼ਹਿਰ ਲੱਗਦਾ ਹੈਗਾ, ਬਾਬਾ ਬੁੱਢਾ ਬੀੜ ਬਾਬਾ ਬੁੱਢਾ ਸਾਹਿਬ ਜੀ ਬਿਲਕੁਲ ਨਜ਼ਦੀਕ ਗੁਰਦੁਆਰਾ ਸਾਹਿਬ ਹੈਗੇ ਨੇ। ਤੇ ਬਾਕੀ ਜਿਹੜੀ ਲਾਈਨ ਹੈਗੀ ਆ ਵੀਰ ਘੁੱਲਾ ਜੀ ਓਨਰ ਨੇ, ਮਾਲਕ ਨੇ। ਤੇ ਪਸ਼ੂ ਜਿਹੜੇ ਦੋਸਤੋ ਇੱਥੇ ਸੇਲ ਪਰਚੇਜ ਵਾਲੇ ਜਿਹੜੇ ਆਉਂਦੇ ਰਹਿੰਦੇ ਆ, ਵੀਰ ਦਾ ਵਪਾਰ ਦਾ ਕੰਮ ਹੈਗਾ। ਤਕਰੀਬਨ ਇੱਥੇ ਦੋਸਤੋ ਹਰ ਤਰ੍ਹਾਂ ਦੇ ਜਿਹੜੇ ਪਸ਼ੂ ਆਉਂਦੇ ਰਹਿੰਦੇ ਆ ਸੇਲ ਵਾਸਤੇ। ਤੇ ਰੇਟ ਜਿਹੜੇ ਆ ਦੋਸਤੋ ਬਾਈ ਹੋਰਾਂ ਦੇ ਬਹੁਤ ਘੱਟ ਰੇਟ ਹੁੰਦੇ ਆ, ਵਾਜਬ ਰੇਟ ਹੁੰਦੇ ਆ। ਤੇ ਕਿਸੇ ਵੀ ਭੈਣ ਭਰਾ ਨੂੰ ਜਿਹੜਾ ਵੀ ਪਸ਼ੂ ਦੋਸਤੋ ਪਸੰਦ ਆਉਂਦਾ ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਤੇ ਜਿਹੜੀ ਡਿਟੇਲ ਆ ਮੈਂ ਵੀਰ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰੂੰਗਾ, ਪੂਰੀ ਡਿਟੇਲ ਸਮੇਤ ਆਪਾਂ ਜਿਹੜੀ ਵੀਡੀਓ ਬਣਾਵਾਂਗੇ ਦੋਸਤੋ, ਤੇ ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਚੱਲਦੇ ਹਾਂ ਵੀਰ ਘੁੱਲੇ ਦੇ ਕੋਲ, ਪੁੱਛ ਲੈਂਦੇ ਹਾਂ। ਸਭ ਤੋਂ ਪਹਿਲਾਂ ਵੀਰ ਘੁੱਲੇ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਘੁੱਲੇ ਵੀਰ ਇੱਕ ਆਪਣਾ ਏਰੀਆ ਬਿਲਕੁਲ ਪ੍ਰੋਪਰ ਦੱਸ ਦਿਓ ਜਿੱਥੇ ਵੀ ਭੈਣ ਭਰਾ ਕੋਈ ਮੁਸ਼ਕਲ ਨਾ ਆਵੇ ਜੀ।
ਏਰੀਆ ਵੀਰ ਜੀ ਪਿੰਡ ਹੈਗਾ ਜੀ ਆਪਣਾ ਵੱਡਾ ਐਮਾ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ।
ਜੀ, ਤਹਿਸੀਲ ਤਰਨਤਾਰਨ।
ਹਾਂ, ਬਾਬਾ ਬੁੱਢਾ ਸਾਹਿਬ ਆਪਣਾ ਹੈਗਾ ਇੱਥੇ ਦੋ ਤਿੰਨ ਕਿਲੋਮੀਟਰ ਤੇ ਝਬਾਲ ਹੈਗਾ ਜੀ ਪੰਜ ਕਿਲੋਮੀਟਰ।
ਅੱਛਾ, ਤੇ ਅੰਮ੍ਰਿਤਸਰ ਵੀਰ ਇੱਥੇ ਪੰਦਰਾਂ ਕੁ ਕਿਲੋਮੀਟਰ।
ਇਹਨਾਂ ਕੁ ਹੈਗਾ ਚੌਦਾਂ ਪੰਦਰਾਂ ਅੰਮ੍ਰਿਤਸਰ ਤੇ ਚੌਦਾਂ ਪੰਦਰਾਂ ਹੀ ਤਰਨਤਾਰਨ ਜੀ।
ਠੀਕ ਆ। ਤੇ ਨਾਲ ਨਾਲ ਕਿਹੜੇ ਕਸਬੇ ਹੋਰ ਲੱਗਦੇ, ਪਿੰਡ ਪੁੰਡ ਕਿਹੜੇ ਲੱਗ ਜਾਂਦੇ ਆਪਣੇ ਜੀ?
ਇੱਕ ਆਪਣੇ ਇੱਥੇ ਠੱਠਾ ਆ, ਇਹ ਬੰਨੇ ਜਾਈਏ ਖੈਰ ਦੀ ਭੋੜੂ ਅੰਮ੍ਰਿਤਸਰ ਏਰੀਆ ਨੂੰ ਜਾਈਏ ਤੇ ਇੱਧਰ ਨੂੰ ਜਾਈਏ ਭਿੱਖੀਵਿੰਡ ਏਰੀਆ ਸ਼ੁਰੂ ਹੋ ਜਾਂਦਾ ਜੀ।
ਜੀ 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 ਜੀ।
ਹਾਂਜੀ ਹਾਂਜੀ
ਤੇ ਘੁੱਲੇ ਵੀਰ ਵਪਾਰ ਦਾ ਕੰਮ ਹੀ ਆ, ਤੇ ਪਸ਼ੂ ਅੱਜ ਆਪਣੇ ਕੋਲ ਤਿੰਨ ਆ ਗਏ ਸੇਲ ਵਾਲੇ।
ਹਾਂਜੀ ਹਾਂਜੀ ਵੀਰ ਜੀ। ਹਾਂਜੀ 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 ਤਿੰਨ ਜੀ।
ਤੇ ਵੀਰ ਪਾਈਏ ਚਾਨਣਾ, ਪਹਿਲੇ ਨੰਬਰ ਤੇ ਜਿਹੜੀ ਝੋਟੀ ਖੜੀ ਆਪਣੇ ਮਗਰ, ਇਹ ਵੀਰੇ ਕਿੰਨੇ ਕਿੰਨਵਾਂ ਸੂਆ ਸੂਈ ਭਲਾ?
ਹਾਂਜੀ, ਇਹ ਵੀਰ ਜੀ ਪਹਿਲਾ ਸੂਆ ਸੂਈ ਜੀ।
ਪਹਿਲਾ ਸੂਆ। ਤੇ ਸਮਾਂ ਕਿੰਨਾ ਹੋ ਗਿਆ ਵੀਰ ਜੀ ਸੂਈ ਨੂੰ?
ਹਾਂਜੀ ਹਾਂਜੀ ਤਿੰਨ ਮਹੀਨੇ ਵੀਰ ਜੀ ਸੂਈ ਨੂੰ ਹੋ ਗਏ ਜੀ।
ਤਿੰਨ ਮਹੀਨੇ ਹੋ ਗਏ ਸੂਈ ਨੂੰ,
ਪਹਾੜੇ ਦੇ ਮਿਲਦੀ ਜੀ ਸੱਤ ਕਿਲੋ ਦੁੱਧ ਜੀ।
ਸੱਤ ਕਿਲੋ ਦੁੱਧ ਆ।
ਹਾਂ, ਅੱਜ ਨਾ ਥੋੜਾ ਪਸ਼ੂ ਅੱਜ ਹੀ ਲਿਆਂਦੇ ਆ, ਤੁਸੀਂ ਆਉਣਾ ਕਰਕੇ ਅੱਜ ਵੀਡੀਓ ਪਾਈ, ਉਤਰਾ ਆਪਾਂ ਜੇ ਕੱਲ ਪਾਉਣੀ ਸੀ। ਅੱਜ ਚੋਈਆਂ ਸਵੇਰੇ ਸੱਤ ਤੋਂ ਸਾਢੇ ਸੱਤ ਵਜੇ ਘਰ ਲਿਆ ਗਿਆ ਆਪਾਂ।
ਹਾਂਜੀ ਹਾਂਜੀ ਹਾਂਜੀ।
ਹਾਂ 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 ਇਹ ਪਸ਼ੂ ਅੱਜ ਲਿਆਂਦੇ ਆਪਾਂ ਤੇ ਗੱਭਣ ਜਿਹੜੀ ਉਹ ਮੱਝ ਕੱਲ ਦੀ ਆਪਣੇ ਘਰੇ ਆਈ ਜੀ।
ਸਵੇਰੇ ਸੱਤ ਸਾਢੇ ਸੱਤ ਵਜੇ ਚੁਆਈ ਹੋਈ ਆ। ਠੀਕ ਆ।
ਹਾਂਜੀ ਹਾਂਜੀ
ਤੇ ਬਾਕੀ ਘੁੱਲੇ ਵੀਰ ਚੁਆਈ ਇਸ ਜਿਹੜੀ ਝੋਟੀ ਤੇ ਕਿਵੇਂ ਆ?
ਬਹੁਤ ਔਖੇ ਆ ਵੀਰ ਜੀ, ਪਹਾੜੇ ਤੇ ਝੋਟੀਆਂ ਆ, ਕਦੇ ਲੱਤ ਨਹੀਂ ਚੁੱਕਦੀਆਂ, ਪੋਲੀਆਂ ਚਵਾਈਆਂ ਲੱਗੀਆਂ।
ਹਾਂਜੀ, ਠੀਕ ਆ ਠੀਕ ਆ।
ਹਾਂਜੀ ਹਾਂਜੀ ਹਾਂ, ਸੱਤ ਕਿਲੋ ਓਕੇ ਦੁੱਧ, ਸੱਤ ਹੀ ਆ ਥੱਲੇ, ਸੱਤ ਅੱਠ ਕਿਲੋ ਇਹਦੇ ਥੱਲੇ ਆ।
ਹੁਣ ਮਤਲਬ ਸੱਤ ਸਾਢੇ ਸੱਤ ਆਪਣਾ ਚੁਆ ਦੋਗੇ?
ਹਾਂ, ਅਜੇ ਤੁਹਾਨੂੰ ਪਤਾ ਪੱਠੇ ਪੁੱਠੇ ਨਹੀਂ ਆ, ਗਰਮੀਆਂ, ਦੁੱਧ ਕਿਲੋ ਦੋ ਦੋ ਕਿਲੋ ਵਧਣਗੀਆਂ ਝੋਟੀਆਂ।
ਠੀਕ ਆ ਠੀਕ ਆ।
ਜੀ ਜੀ ਬਿਲਕੁਲ। ਤੇ ਇਹਦਾ ਬਹੁਤ ਸ਼ੌਕੀਨ ਬਹੁਤ ਵਧੀਆ, ਮੈਂ ਇੱਕ ਵਾਰੀ ਦਿਖਾ ਦਿੰਦਾ।
ਹਾਂਜੀ ਹਾਂਜੀ, ਆਹ ਝੋਟੀ ਬੜੀ ਜ਼ਿਆਦਾ ਚੰਗੀ ਸ਼ੌਕੀਨ ਆ ਤੇ। ਹਾਂਜੀ ਹਾਂਜੀ,
ਆ ਦੋਸਤੋ ਵੇਖੋਗੇ ਤਾਂ ਬਿਲਕੁਲ ਜਿੱਦਾਂ ਜੀ
ਲੱਖ ਰੁਪਏ ਦੀ ਆਪਾਂ ਦਵਾਈ ਕਰਨੇ ਮੰਡੀ ਚੋਂ, ਝੋਟੀ ਬਹੁਤ ਜ਼ਿਆਦਾ ਸ਼ੌਕੀਨ ਆ। ਬਾਰਾਂ ਕਿਲੋ ਦੁੱਧ ਨੂੰ ਕੱਢਿਆ ਇਹਨੇ ਲੀਟਰ ਵਾਲੇ।
ਜਿਵੇਂ ਹਰਿਆਣੇ ਦੀ ਝੋਟੀ ਦੋਸਤੋ, ਸ਼ੌਕੀਨੀ ਦਾ ਕੋਈ ਮੁੱਲ ਨਹੀਂ ਹੈਗਾ ਗਾ, ਸ਼ੌਕੀਨ ਬਹੁਤ ਜ਼ਿਆਦੀ ਆ। ਸਿੰਗ ਸੁੰਗ ਵੇਖੋਗੇ ਨਾ ਬਹੁਤ ਜ਼ਿਆਦਾ, ਵੇਖੋ ਖੁੱਤੀ 'ਚ ਸਿੰਗ ਲੱਗਾ ਹੈਗਾ ਤੇ ਜੈਡ ਬਲੈਕ ਆ। ਪਿੱਛੋਂ ਪੂਛ ਮੈਂ ਜ਼ਰੂਰ ਤੁਹਾਨੂੰ ਦਿਖਾ ਦੇਣਾ, ਪੂਛ ਥੋੜ੍ਹੀ ਬਹੁਤੀ ਜਿਹੜੀ ਤੁਹਾਨੂੰ ਆ ਵਾਈਟ ਗਿੱਠ ਦੀ ਹੈਗੀ ਮਿਲੂਗੀ।
ਹਾਂਜੀ ਹਾਂਜੀ, ਬਾਕੀ ਕੱਦ ਕੁੱਦ ਬਹੁਤ ਵੱਡਾ ਝੋਟੀ ਦਾ।
ਤੇ ਕੱਦ ਵਜਨ ਜਿਹੜਾ ਝੋਟੀ ਦਾ ਪੂਰਾ ਹੈਗਾ। ਤੇ ਹਵਾਨਾ ਵੀ ਵੇਖ ਲਓ ਦੋਸਤੋ, ਵੇਨ ਬੂਨ ਵੇਖ ਲਓ ਤੁਸੀਂ ਹਵਾਨੇ ਦੇ, ਬਿਲਕੁਲ ਉੱਭਰੀ ਹੋਈ ਵੇਨ ਜਿਹੜੀ ਹਵਾਨੇ ਨੂੰ ਲੱਗੀ ਹੈਗੀ ਆ। ਬਿਲਕੁਲ ਸ਼ੌਕੀਨੀ ਹੈ ਜਿਹੜੀ ਦੋਸਤੋ, ਅੰਤਾਂ ਦੀ ਲੋਹੜਿਆਂ ਦੀ ਸ਼ੌਕੀਨੀ ਇਸ ਝੋਟੀ ਦੀ ਹੈਗੀ ਆ। ਤੇ ਇਹਨੂੰ ਖੋਲ੍ਹ ਕੇ ਆਪਾਂ ਬਾਹਰ ਵਿਖਾ ਦਿੰਦੇ ਤੁਹਾਨੂੰ ਤਸੱਲੀ ਦੇ ਨਾਲ। ਆਹ ਲਓ ਜੀ, ਬਿਲਕੁਲ ਵਾਜਬ ਜਿਹੇ ਰੇਟ ਹੋਣਗੇ ਦੋਸਤੋ, ਭਾਅ ਵੀਰ ਦਾ ਬਿਲਕੁਲ ਵਾਜਬ ਹੁੰਦਾ, ਬਿਲਕੁਲ ਜਾਇਜ਼ ਜਿਹਾ ਮੁੱਲ ਕਰਦਾ ਵੀਰ, ਦੇਣ ਲੈਣ ਵਾਲੀ ਜਿਹੜੀ ਗੱਲ ਹਮੇਸ਼ਾ ਕੀਤੀ ਜਾਂਦੀ ਇਸ ਘਰੋਂ। ਆਹ ਲਓ ਜੀ। ਆ ਬਾਕੀ ਦੋਸਤੋ ਜਿਹੜਾ ਪਿੱਠ ਪੂੜਾ ਵੇਖੋਗੇ, ਕੱਦ ਕਾਠੀ ਵਜਨ ਆ ਝੋਟੀ ਦਾ ਪੂਰਾ ਸੋਹਣਾ ਹੈਗਾ, ਕੱਦ ਕਾਠੀ ਵੱਲੋਂ ਕੋਈ ਢਿੱਲ ਨਹੀਂ ਹੈਗੀ ਗੀ। ਤੇ ਅਡਰ ਦੀ ਕੁਆਲਿਟੀ ਤੁਸੀਂ ਵੇਖ ਲਓ, ਦੁੱਧ ਚਵਾਈ ਤੁਸੀਂ ਮੌਕੇ ਤੇ ਘਰ ਪਹੁੰਚ ਕੇ ਜ਼ਰੂਰ ਕਰ ਲਿਓ। ਲੈ ਆਓ ਜੀ, ਆਹ ਲਓ ਜੀ, ਆਹ ਲਓ ਦੋਸਤੋ। ਠੀਕ ਹੈ ਵੀਰ ਜੀ। ਤੇ
ਅਜੇ ਨਾ ਤੁਹਾਡੇ ਅੱਜ ਹੀ ਆਏ ਪਸ਼ੂ, ਗੱਡੀ ਗੁੱਡੀ ਤੇ ਚੜੇ ਕਰਕੇ ਨਾ ਘਾਬਰ ਜਾਂਦਾ ਪਸ਼ੂ।
ਆ ਡਰ ਜਾਂਦੇ ਪਸ਼ੂ।
ਹਾਂਜੀ ਹਾਂਜੀ
ਤੇ ਬਾਕੀ ਘੁੱਲੇ ਵੀਰ ਜਿਹੜਾ ਮੁੱਲ ਆਪਾਂ ਵੀਰੇ ਕੀ ਡਿਮਾਂਡ ਕਰਤੀ ਇਹਦੀ?
ਵੀਰ ਜੀ, ਮੁੱਲ ਆਪਣੇ ਜਾਇਜ਼ ਹੀ ਹੁੰਦੇ ਆ, ਝੋਟੀ ਤੇ ਭਾਵੇਂ ਜਿੰਨੇ ਮੰਗ ਲਈ ਉਹਨੇ ਦੀ ਹੈਗੀ ਆ।
ਜੀ
ਪੰਜਾਹ ਹਜ਼ਾਰ ਕਰਾਂਗੇ, ਪੰਜਾਹ ਦੀ ਝੋਟੀ ਹੈਗੀ, ਆਪਾਂ ਨੂੰ ਵੀ ਪਤਾ ਜਿੰਨਾ ਬਾਜ਼ਾਰ ਆ ਤੇ ਜਿੱਡੀ ਝੋਟੀ ਸ਼ੌਕੀਨ ਆ।
ਬਿਲਕੁਲ ਜੀ,
ਤੇ ਆਪਾਂ ਪੰਤਾਲੀ ਹਜ਼ਾਰ ਚੋਂ ਮਾਨਤਨ ਕਰ ਦਾਂਗੇ, ਦੋ ਹਜ਼ਾਰ ਰੁਪਇਆ ਕਰ ਦਾਂਗੇ, ਤਰਤਾਲੀ ਹਜ਼ਾਰ ਚੋਂ ਫੇਰ ਛੋਟ ਕਰ ਦਾਂਗੇ।
ਪੰਤਾਲੀ ਚ ਕਰ ਦੋਗੇ। ਬਹੁਤ ਵਧੀਆ ਜੀ। ਸੋ ਦੋਸਤੋ ਪੰਤਾਲੀ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਵੀਰ ਨੇ ਫੇਰ ਕਹਿਤਾ ਵੀ ਛੋਟ ਕਰ ਦਾਂਗੇ।
ਹਾਂਜੀ, ਝੋਟੀ ਬਹੁਤ ਜ਼ਿਆਦਾ ਸ਼ੌਕੀਨ ਆ।
ਤੇ ਸ਼ੌਕੀਨ ਹੈਗੀ ਦੋਸਤੋ, ਸ਼ੌਕੀਨ ਦੀ ਮੈਂ
ਝੋਟੀ ਪੰਜਾਹ ਪਚਵੰਜਾ ਹਜ਼ਾਰ ਦੀ ਹੋਰ ਕਿਸੇ ਕੋਲ ਹੋਵੇ ਤੇ, ਪਰ ਆਪਾਂ ਤੁਹਾਨੂੰ ਪਤਾ ਹਰ ਵਾਰੀ ਰੇਟ ਜਾਇਜ਼ ਹੁੰਦੇ।
ਠੀਕ ਆ। ਬਾਕੀ ਵੀਰੇ ਬਿਲਕੁਲ ਤਸੱਲੀ ਤੁਹਾਡੀ ਆ, ਕੋਈ ਲਾਂਭੇ ਵਾਲੀ ਗੱਲ ਨਾ ਹੋਵੇ।
ਹਾਂਜੀ ਹਾਂਜੀ ਵੀਰ ਜੀ, ਕੋਈ ਵੀ ਆਵੇ ਦੋ ਤਿੰਨ ਟਾਈਮ ਚ ਹੋਵੇ ਖੜੇ, ਜੋ ਵੀ ਪੈਸੇ ਲਾਉਣੇ ਤਸੱਲੀ ਕਰੇ।
ਹੈਂ ਬਸ ਜੀ ਬਸ, ਤਸੱਲੀ ਕਰੇ। ਆ ਸੋ ਦੋਸਤੋ ਜਿਹੜੀ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਮੱਝ ਦਿਖਾਉਣੀ ਆ, ਇਹ ਵੀ ਵੀਰ ਤੋਂ ਪੁੱਛ ਰਹੇ ਨੇ। ਵੀਰ ਇਹ ਕਿੰਨਵਾਂ ਸੂਆ ਅੱਗੇ ਸੂਈ ਭਲਾ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਦੂਜਾ ਸੂਆ
ਹਾਂਜੀ, ਇਹ ਥੱਲੇ ਦੁੱਧ ਹੁਣ ਸੱਤ ਅੱਠ ਕਿਲੋ ਹਾਜ਼ਰ ਹੈਗਾ ਜੇ।
ਹਾਜ਼ਰ ਹੈਗਾ।
ਹਾਂਜੀ ਹਾਂਜੀ,
ਠੀਕ ਹੈ, ਦੂਜਾ ਸੂਆ ਦੋਸਤੋ ਤੇ ਹਾਜ਼ਰ ਜਿਹੜਾ ਸੱਤ ਅੱਠ ਕਿਲੋ ਦੁੱਧ।
ਇਹਦੀ ਨਾ ਭੂਸ਼ੀ ਬਣਵਾਈ ਉਹਨਾਂ ਤੇ ਆਪਾਂ ਨੇ ਜੇ ਲਿਆਂਦੀ।
ਤੇ ਇਹ ਥੋੜ੍ਹੀ ਲੱਸੀ ਫਿੱਕੀ ਜਿਹੀ ਲੱਗਣ ਦੀ ਵੀਰ ਜੀ, ਉਹ ਕੀ ਕਾਰਨ ਆ?
ਇਹ ਵੀਰ ਜੀ ਬਹੁਤ ਜ਼ਿਆਦਾ ਮਾੜੇ ਘਰੋਂ ਆਈ ਜੀ।
ਅੱਛਾ ਜੀ, ਠੀਕ ਆ,
ਹਾਂਜੀ ਹਾਂਜੀ, ਮਤਲਬ ਕਿ ਮਜਬੀਆ ਸਿੰਘਾਂ ਤੋਂ ਆਈ, ਸਾਂਭੀ ਨਹੀਂ ਆ ਝੋਟੀ ਆ, ਦੁੱਧ ਨੌ ਕਿਲੋ ਕਰੂਗੀ।
ਠੀਕ ਹੈ, ਠੀਕ ਹੈ।
ਹਾਂ, ਪਹਾੜੇ ਉੱਤੇ ਲੱਗੀ ਆ।
ਥੋੜ੍ਹੀ ਸਾਂਭ ਸੰਭਾਲ 'ਚ ਫਰਕ ਰਹਿ ਗਿਆ ਅੱਗੇ।
ਹਾਂਜੀ ਹਾਂਜੀ, ਬਾਕੀ ਕੱਦ ਵੇਖੋ ਬਹੁਤ ਵੱਡਾ ਕੱਦ ਆ, ਝੋਟੀ ਸੋਹਣੀ ਆ, ਸਾਫ ਸੁਥਰੀ ਬੜੀ ਆ,
ਹਾਂ, ਕੱਦ ਕਾਠੀ ਸੋਹਣਾ ਹੈਗਾ, ਉੱਚੀ ਆ ਕੱਦ ਕਾਠੀ ਦੀ ਤੇ ਸਿੰਗ। ਹਾਂਜੀ, ਤੇ ਮੂੰਹ ਮੱਥਾ ਸਿੰਗਾਂ ਦੀ ਬਣਤਰ ਜਿਹੜੀ ਦੋਸਤੋ ਵੀ ਤੁਸੀਂ ਜ਼ਰੂਰ ਨੋਟ ਕਰ ਲਓ। ਵੀਰ ਨੇ ਦੱਸ ਹੀ ਦਿੱਤੀ ਹੈ ਡਿਟੇਲ ਵੀ ਥੋੜ੍ਹੇ ਜਿਹੇ ਘਰੋਂ ਜਿਹੜੀ ਨਾ ਸੇਵਾ ਹੋਣ ਕਰਕੇ ਜਿਹੜਾ ਪਸ਼ੂ ਲਿੱਸਾ ਫਿੱਕਾ ਜ਼ਰੂਰ ਹੋ ਜਾਂਦਾ ਅੱਗੋਂ ਤੇ ਅੱਗੇ।
ਬਾਕੀ ਬੋਡੀ ਪਾਰਟੀ ਬਹੁਤ ਅੱਛੀ ਆ।
ਹਾਂਜੀ ਹਾਂਜੀ, ਆਹ ਵੇਖੋ ਕੱਦ ਕਾਠੀ ਸੋਹਣਾ, ਵੱਡਾ ਕੱਦ ਕਾਠ ਹੈਗਾ ਇਸ ਮੱਝ ਦਾ। ਤੇ ਆਹ ਥਣ ਭਾਂਡਾ ਹੈਗਾ ਦੋਸਤੋ, ਤੇ ਲੰਮਾ ਥਾਣਾ, ਬਰਾਬਰ ਤੇ ਥਣ ਲੱਗੇ ਹੈਗੇ ਆ। ਤੇ ਜਿਹੜਾ ਸਮਾਂ ਦੋਸਤੋ ਤਕਰੀਬਨ ਡੇਢ ਤੋਂ ਦੋ ਵਜੇ ਦੁਪਹਿਰ ਦਾ ਸਮਾਂ ਹੈਗਾ। ਹਜੇ ਜਿਹੜਾ ਪਸ਼ੂ ਸ਼ਾਮ ਨੂੰ ਜਿੰਨਾ ਕੁ ਬਣਦਾ ਚਵਾਈ ਦੇ ਸਮੇਂ
ਬਾਕੀ ਆਪਾਂ ਸਾਢੇ ਸੱਤ ਵਜੇ ਸਵੇਰੇ ਦੀ ਚਵਾਈ ਆਪਣੀ।
ਜੀ।
ਆਹ ਲਓ ਦੋਸਤੋ।
ਬਾਕੀ ਠੰਡੀ ਧੀਰੀ ਬੜੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਭਾਵੇਂ ਇਦਾਂ ਹੀ ਜੋ ਲਿਓ ਖਿਲਾਰ ਕੇ ਇਹਨੂੰ, ਕੋਈ ਗੱਲ ਹੀ ਨਹੀਂ ਜੀ।
ਹਾਂ, ਸਹੀ ਹੈ, ਸਹੀ ਹੈ, ਸਹੀ। ਤੇ ਬਾਕੀ ਮਿਲਦੀ ਵੀਰ ਪਹਾੜੇ ਤੇ ਵੀ ਹੈ ਨਾ?
ਹਾਂਜੀ ਹਾਂਜੀ, ਪਹਾੜੇ ਦੇ ਹੀ ਆ ਵੀਰ ਜੀ ਆਪਣੇ ਪਸ਼ੂ ਪਹਾੜੇ ਤੇ ਹੀ।
ਹਾਂ, ਤੇ ਬੱਚਾ ਜਿਹੜੀ ਇੱਕ ਆਪਾਂ ਪਹਿਲਾਂ ਝੋਟੀ ਸ਼ੌਕੀਨ ਵਿਖਾਈ, ਬੱਚਾ ਉਹਦਾ ਵੀ ਨਹੀਂ ਹੈਗਾ ਨਾ?
ਹਾਂਜੀ, ਨਹੀਂ ਉਹਦਾ ਨਹੀਂ ਹੈਗਾ।
ਉਹ ਵੀ ਥਾਪੀ ਤੇ ਪਹਾੜੇ ਤੇ ਹੀ ਆ।
ਹਾਂਜੀ ਹਾਂਜੀ, ਪਹਾੜੇ ਤੇ ਆ।
ਠੀਕ ਆ। ਤੇ ਘੁੱਲੇ ਵੀਰ, ਇਹਦਾ ਜਿਹੜਾ ਇਹਦਾ ਮੁੱਲ ਡਿਮਾਂਡ ਕੀ ਕੀਤੀ ਹੋਈ ਆ?
ਵੀਰ ਜੀ ਝੋਟੀ ਦੇ ਜਿਹੜੇ ਹਿਸਾਬ ਨਾਲ ਦੁੱਧ ਕਰ ਸਕਦੀ ਹੈ ਨਾ, ਭਾਵੇਂ ਚਾਲੀ ਪੰਤਾਲੀ ਹਜ਼ਾਰ ਦੇ ਵੇਚ ਦਈਏ, ਪਰ ਆਪਾਂ ਮੁੱਲ ਤੁਹਾਨੂੰ ਪਤਾ ਜਾਇਜ਼ ਹੀ ਕਰਦੇ ਹਰ ਵਾਰੀ।
ਜੀ। ਹਾਂ ਬਿਲਕੁਲ।
ਤੇਤੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਤੇਤੀ ਹਜ਼ਾਰ ਦੇ ਵਿੱਚੋਂ ਵੀ।
ਹਾਂਜੀ ਹਾਂਜੀ।
ਵਾਹ ਜੀ ਵਾਹ, ਤੇਤੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਏਗਾ।
ਬਾਕੀ ਭੋਲੀ ਪਾਲੀ ਆ ਜੋ ਹੁਣ ਪਸਮਾ ਜਵਾਬ ਬਹੁਤ ਸੋਹਣਾ ਕੱਢਦੀ ਆ। ਥਣ ਲੇਵਾ ਵੇਖੋ ਕਿੱਡਾ ਸੋਹਣਾ ਲੱਗਾ, ਕੋਈ ਗੱਲਬਾਤ ਨਹੀਂ ਹੈਗੀ।
ਠੀਕ ਆ। ਹਾਂਜੀ ਹਾਂਜੀ, ਆਹ ਲਓ ਦੋਸਤੋ, ਆਹ ਲਓ, ਆਹ ਲਓ ਦੋਸਤੋ।
ਬਾਕੀ ਆ ਵੇਖੋ ਨਾੜ ਕਿੱਡੀ ਮੋਟੀ ਲੱਗੀ ਪਰਲੇ ਬੰਨੇ ਦੁੱਧ ਵਾਲੀ।
ਹਾਂ ਬਿਲਕੁਲ। ਤੇਤੀ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਦੋਸਤੋ ਮਾਨਤਾਨ ਘਰ ਪਹੁੰਚਿਆ ਦਾ ਵੀਰ ਕਵੇ ਕਹਿੰਦਾ ਵੀ ਕਰ ਦੇਵਾਂਗੇ। ਆਹ ਵੇਖੋ ਥਣਾਂ ਦੀ ਬਣਤਰ, ਕੁਆਲਿਟੀ ਥਣਾਂ ਦੀ ਵੇਖ ਲਓ ਸਾਰੇ ਪਾਸਿਓਂ ਪ੍ਰੋਪਰ ਜਿਹੜੀ ਤੁਸੀਂ ਮੱਝ ਵੇਖ ਚੁੱਕੇ ਹੋ, ਤੇ ਤੇਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਏਗਾ। ਤੇ ਤੀਜੇ ਨੰਬਰ ਤੇ ਜਿਹੜੀ ਦੋਸਤੋ ਤੁਹਾਨੂੰ ਆਪਾਂ ਮੱਝ ਦਿਖਾਉਣੀ ਹੈ ਨੀਲੀ ਰਾਵੀ ਦੇ ਵਿੱਚ ਆ ਬਰੀਡ ਚ ਆ ਜਾਂਦੀ ਆ। ਦੇਖੋ ਤੁਸੀਂ ਬਾਕੀ ਜਿੰਨੀ ਕੁ ਮਾਰਕਿੰਗ ਹੈਗੀ ਆ ਉਹ ਵੀ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ, ਥੋੜ੍ਹੀ ਜਿਹੀ ਮਾਰਕਿੰਗ ਵੱਧ ਵੀ ਮੰਨ ਸਕਦੇ ਹੋ। ਬਾਕੀ ਆਪਾਂ ਵੀਰ ਘੁੱਲੇ ਤੋਂ ਜਾਣ ਲੈਂਦੇ ਹਾਂ। ਤੇ ਵੀਰ ਘੁੱਲੇ, ਇਹ ਜਿਹੜੀ ਆਪਣੇ ਕੋਲ ਨੀਲੀ ਰਾਵੀ ਦੀ ਆਈ, ਇਹ ਵੀ ਅੱਜ ਹੀ ਆਈ ਆਪਣੇ ਕੋਲ ਜੀ?
ਇਹ ਵੀਰ ਜੀ ਰਾਤੀ ਲਿਆਂਦੀ ਜੀ ਆਪਾਂ ਝੋਟੀ, ਉਹ ਅੱਜ ਆਈਆਂ ਸਵੇਰੇ ਘਰ ਲਿਆ ਕੇ ਚੋਈਆਂ ਜੇ, ਇਹ ਅੱਜ ਲਿਆ ਰਾਤੀ ਲਿਆਂਦੀ ਝੋਟੀ।
ਅੱਛਾ ਜੀ, ਰਾਤੀ ਆਈ ਆਪਣੇ ਕੋਲ।
ਹਾਂਜੀ ਹਾਂਜੀ।
ਠੀਕ ਹੈ। ਤੇ ਕੀ ਪਿਛੋਕੜ ਇਹਦਾ ਪਿੱਛੋਂ ਆਪਾਂ ਨੂੰ ਦੱਸਿਆ ਗਿਆ ਕੁਛ ਇਹਦਾ?
ਪਿੱਛੋਂ ਵੀਰ ਜੀ ਇਹਨੇ ਨਾ ਪਹਿਲੇ ਸੂਏ ਦੁੱਧ ਗਿਆਰਾਂ ਦਸ ਗਿਆਰਾਂ ਕਿਲੋ ਲੀਟਰਾਂ ਮਿਣ ਕੇ ਕੱਢਿਆ ਜੇ, ਜਿਹੜੀ ਸਹੀ ਗੱਲ ਆ, ਐਵੇਂ ਝੂਠ ਮਾਰਨ ਦਾ ਫਾਇਦਾ ਕੋਈ ਨਹੀਂ ਜੇ।
ਜੀ ਜੀ।
ਹੁਣ ਦੂਜੇ ਸੂਆ ਸੁਣੀ ਜੇ ਤੇ ਦੰਦਾਂ ਤੋਂ ਛੇ ਦੰਦ ਜੇ ਜੇ।
ਦੰਦੋਂ ਛਿੱਗੀ ਆ।
ਹਾਂ, ਦੂਜਾ ਸੂਆ ਸੁਣੀ ਜੇ।
ਠੀਕ ਆ। ਹੁਣ ਦੂਜਾ ਸੈਕਿੰਡ ਟਾਈਮਰ ਹੈਗੀ।
ਹਾਂ, ਤਿਆਰ ਕੀ ਉਮੀਦ ਕਰਦੇ ਆ ਵੀ ਦੁੱਧ ਤੇਰਾਂ ਚੌਦਾਂ ਕਿਲੋ ਦਊਗੀ।
ਠੀਕ ਆ।
ਹਾਂ, ਬਾਰਾਂ ਤੇਰਾਂ ਦੇ ਹੱਸ ਕੇ ਭਰੂਗੀ ਨਾ।
ਇੱਕ ਠੀਕ ਆ ਜੀ।
ਬਾਕੀ ਸ਼ਕੀਨ ਸ਼ਕੂਨ ਰਾਜੀ ਰੂਜੀ ਆ, ਵੱਡੀ ਝੋਟੀ ਆ, ਇਹ ਤੋਂ ਘੱਟ ਤੇ ਦੇ ਨਹੀਂ ਸਕਦੀ।
ਹੂੰ ਆਹ ਵੇਖੋ ਦੋਸਤੋ ਬਾਡੀ ਬਣਤਰ
ਕਿਉਂ ਇਹਦੀ ਮਾਂ ਦਾ ਰਿਕਾਰਡ ਉੱਥੇ ਇਸ ਟਾਈਮ ਤੇ ਸਤਾਰਾਂ ਅਠਾਰਾਂ ਕਿਲੋ ਦਾ ਹੈਗਾ ਜਿੱਥੋਂ ਆਈ ਆ।
ਜਿੱਥੋਂ ਆਈ ਆ, ਕੋਈ ਭੈਣ ਭਰਾ ਵੇਖਣਾ ਚਾਹੁੰਦਾ ਵੀ ਵੇਖ ਸਕਦਾ।
ਹਾਂ, ਉਹ ਵਿਖਾ ਦਾਂਗੇ, ਕੋਈ ਗੱਲ ਨਹੀਂ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਬਾਕੀ ਦੋਸਤੋ ਤੁਹਾਨੂੰ ਮਦਰ ਦਾ ਰਿਕਾਰਡ ਵੀਰ ਨੇ ਦੱਸਤਾ ਵੀ ਸਤਾਰਾਂ ਅਠਾਰਾਂ ਲੀਟਰ ਦੀ ਚੁਆਈ ਇਸ ਦੀ ਮਦਰ ਕਰਵਾਈ ਜਾਂਦੀ ਹੈ। ਤੇ ਜਿਹੜੀ ਆ ਸਿੰਗਾਂ ਦੀ ਬਣਤਰ, ਮੂੰਹ ਮੱਥਾ, ਮਣਕੀ ਅੱਖ ਆ ਤੇ ਟੇਢੇ ਕੱਟ, ਇੱਕ ਪੰਨੇ ਜਿਹੜਾ ਟੇਢਾ ਕੱਟ ਦੋਸਤੋ ਤੁਸੀਂ ਵੇਖ ਲਓ ਜੀ।
ਬਾਕੀ ਪਿਓਰ ਨੀਲੀ ਆ ਵੀਰ ਜੀ, ਆਪਾਂ ਐਵੇਂ ਆਖੇ ਜੀਗੇ ਕਈ ਹੁੰਦੀਆਂ ਸਿਰ ਚਿੱਟੇ ਤੋਂ ਅੱਖਾਂ ਤੋਂ ਆਪਾਂ ਕਹਿ ਦਿੰਦੇ ਆ, ਪਿਓਰ ਵੇਖੋ ਨੀਲੀ ਆ, ਚੂਸ ਤੋਂ ਪਿੱਛੋਂ ਸਾਰੀ ਪੂਰੀ ਅੱਖਾਂ ਤੋਂ।
ਹੂੰ ਆਹ ਥਣ ਵੇਖ ਲਓ ਦੋਸਤੋ, ਕਿਉਂਕਿ ਹਜੇ ਦਸ ਦਿਨ ਹਜੇ ਬਾਕੀ ਆ।
ਬਾਕੀ ਦਿਨ ਦਸ ਲੈ ਜੂਗੇ ਜੀ।
ਜਿਹੜਾ ਹਵਾਨਾ ਦੋਸਤੋ ਥਣਾਂ ਦੇ ਵਿੱਚ ਧਾਰਾਂ ਜਿਹੜੀਆਂ ਪਾਉਣੀਆਂ ਸ਼ੁਰੂ ਕਰਤੀਆਂ ਨੇ ਤੇ ਬਿਲਕੁਲ ਜਿਹੜਾ ਦਸਾਂ ਦਿਨਾਂ ਦੇ ਵਿੱਚ ਜਿਹੜਾ ਲੇਵਾ ਬਣਾ ਕੇ ਇਹਨੇ ਪ੍ਰੋਪਰ ਤਿਆਰ ਕਰਨਾ। ਤੇ ਵੀਰ ਘੁੱਲੇ ਵੀਰ, ਕਿੰਨਾ ਕੁ ਮਿਲਕ ਜਿਹੜਾ ਪਾਊਗੀ ਇਸ ਬਾਰੇ?
ਐਰ ਕੀ ਮੇਰੇ ਹਿਸਾਬ ਨਾਲ ਵੀ ਤੇਰਾਂ ਚੌਦਾਂ ਕਿਲੋ ਵੀਰ ਜੀ ਵਧੀਆ ਦੁੱਧ ਪਾਊਗੀ ਆਰਾਮ ਨਾਲ ਹੀ।
ਠੀਕ ਹੈ ਜੀ।
ਹਾਂਜੀ ਹਾਂਜੀ, ਕਿਉਂਕਿ ਉਹ ਵੀ ਬੰਦੇ ਬਹੁਤ ਚੰਗੇ ਜਿੱਥੋਂ ਮੈਂ ਆਈ ਆ, ਬੰਦੇ ਸਿਆਣੇ ਆ, ਉਹਨਾਂ ਕਦੇ ਝੂਠ ਨਹੀਂ ਮਾਰਿਆ ਦੁੱਧ ਦਾ।
ਤੇ
ਦਸ ਗਿਆਰਾਂ ਕਿਲੋ ਦੇ ਵੀ ਲੀਟਰਾਂ 'ਚ ਹੋਇਆ ਦੁੱਧ।
ਜੀ ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ
ਤੇ ਤਕਰੀਬਨ ਅੱਗੇ ਗੱਭਣ ਕਿਸੇ ਨੀਲੀ ਰਾਵੀ ਦੇ ਸਾਹਣ ਤੋਂ ਆ ਜਾਂ?
ਹਾਂਜੀ ਹਾਂਜੀ ਹਾਂਜੀ, ਸ਼ਾਮ ਤੋਂ ਹੀ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਵੀ ਘੁੱਲੇ ਵੀ ਦੱਸ ਦੇ ਕੀ ਇਹਦਾ ਆਪਾਂ ਕਿੰਨੀ ਕੁ ਡਿਮਾਂਡ ਕੀਤੀ ਹੈ?
ਮੁੱਲ ਵੀਰ ਜੀ ਜਿਹੜੇ ਹਿਸਾਬ ਨਾਲ ਝੋਟੀ ਆ ਨਾ, ਝੋਟੀ ਤੇ ਹੈਗੀ ਜੀ ਪਝੱਤਰ ਹਜ਼ਾਰ ਦੀ।
ਹਾਂਜੀ ਜੀ।
ਲੋਕੀ ਚਲੋ ਮੁੱਲ ਪਾਉਂਦੇ ਹੀ ਆ, ਬੜਾ ਬੜਾ ਪਾਈ ਜਾਂਦੇ ਇਹੋ ਜਿਹੀਆਂ ਝੋਟੀਆਂ ਦਾ।
ਹੂੰ
ਆਪਾਂ ਮਾਨਤਾਨ ਕਰ ਦਾਂਗੇ ਤਰੇਹਠ ਹਜ਼ਾਰ ਚੋਂ।
ਤਰੇਹਠ ਹਜ਼ਾਰ ਦੇ ਵਿੱਚੋਂ।
ਹਾਂ, ਬਲਕ ਆਪਾਂ ਛੋੜ ਹੀ ਕਰਨੀ ਹੈ ਤਰੇਹਠ ਹਜ਼ਾਰ, ਕੋਈ ਵੀਰ ਭਰਾ ਆਵੇ ਤਸੱਲੀ ਕਰੇ ਇੱਥੇ ਕੋਈ ਵੀ ਡੰਗਰ ਖੜਦਾ।
ਬਿਲਕੁਲ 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 ਬਿਲਕੁਲ। ਤਰੇਹਠ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਜਿਹੜਾ ਘਰ ਪਹੁੰਚਿਆਂ ਦੇ ਵੀਰਾਂ ਦਾ ਜ਼ਰੂਰ ਕੀਤਾ ਜਾਊਗਾ। ਬਾਕੀ ਕੱਦ ਕਾਠੀ ਦੀ ਬਣਤਰ ਦੀ
ਬਾਕੀ ਵੀਰ ਕੋਈ ਆਵੇ ਜਿੱਦਾਂ ਮਰਜ਼ੀ, ਜੇ ਸੂਈਆਂ ਤੇ ਤਸੱਲੀ ਕਰਕੇ ਚੋਗੇ ਖੜੇ ਜਾਂ ਗੱਭਣਿਆਂ ਤੇ ਪਾਸ ਕਰਕੇ ਖੜੇ, ਕੋਈ ਵੀ ਵੀਰ ਭਰਾ ਆਵੇ ਐਂ ਪੂਰੀ ਤਸੱਲੀ ਕਰੇ, ਕਿਉਂਕਿ ਪੈਸਾ ਬਹੁਤ ਔਖਾ ਬਣਦਾ ਜੀ।
ਜੀ ਜੀ ਸਹੀ ਗੱਲ ਵੀਰ, ਸਹੀ ਗੱਲ ਕਹੀ ਆ।
ਹਾਂਜੀ ਹਾਂਜੀ।
ਤੇ ਦੋਸਤੋ ਬਾਕੀ ਵੀਰ ਨੇ ਆਪਦੇ ਵੱਲੋਂ ਪੂਰੀ ਤਸੱਲੀ ਦਿੱਤੀ ਆ ਹਰ ਇੱਕ ਪਸ਼ੂ ਆਪਣੇ ਦੀ। ਤੇ ਜਿਹੜਾ ਇਹ ਵੀ ਆਪਾਂ ਖੋਲ ਕੇ ਤੁਹਾਨੂੰ ਬਾਹਰ ਵਿਖਾ ਦਿੰਦੇ ਆ। ਨੀਲੀ ਰਾਵੀ ਦੀ ਦੋਸਤੋ ਇਹ ਜਿਹੜੀ ਮੱਝ ਆ, ਬਾਕੀ ਹਰ ਪਾਸੇ ਸਰੀਰਕ ਢਾਂਚਾ ਵੇਖੋਗੇ, ਢਿੱਲਾਪਣ ਮੱਝ ਦੇ ਵਿੱਚ ਵੇਖੋਗੇ, ਵੱਡਾ ਪੇਟ ਹੈਗਾ, ਢਿੱਲਾਪਣ ਮੱਝ ਵਿੱਚ ਵੇਖੋਗੇ ਪੂਰਾ ਹੈਗਾ।
ਅਜੇ ਨਾ ਚਾ ਬੂਦੀ ਦਾ ਵਲ ਕਰਦੀ ਆ।
ਹਾਂਜੀ ਹਾਂਜੀ, ਆਹ ਵੇਖੋ ਦੋਸਤੋ।
ਹਜੇ ਨਾ ਭਲਾ ਭੁਲਾ ਵੀ ਹੈਗੀਆਂ ਜੀ।
ਬਿਲਕੁਲ ਬਿਲਕੁਲ ਜੀ, ਆਹ ਵੇਖੋ ਦੋਸਤੋ।
ਅਜੇ ਨਾ ਵੀ ਭਲਾ ਭੁਲਾ ਪੈਣ ਡੀਆਂ ਆ, ਕਦੀ ਇਹ ਬੰਨੇ ਦੀ ਕਦੀ ਇਹ ਬੰਨੇ।
ਹਾਂ,
ਬਾਕੀ ਦਿਨ ਦਸ ਝੋਟੀ ਆਰਾਮ ਨਾਲ ਹੀ ਲੈ ਜੀ।
ਠੀਕ ਹੈ ਜੀ। ਤੇ ਚੰਗੀ ਹੈ ਦੋਸਤੋ, ਕੱਦ ਕਾਠੀ ਉੱਚਾ ਕੱਦ ਕਾਠ ਹੈਗਾ ਮੱਝ ਦਾ। ਤੇ ਦੁੱਧ ਵੀਰ ਨੇ ਤਕਰੀਬਨ ਤੁਹਾਨੂੰ ਦੱਸਤਾ ਵੀ ਇੰਨਾ ਕੁ ਦੁੱਧ ਪਾਵੇਗੀ, ਮਿਲਕ ਪਾਉਣ ਦੀ ਸੰਭਾਵਨਾ ਇਸ ਝੋਟੀ ਦੇ ਥੱਲੇ, ਮੱਝ ਦੇ ਥੱਲੇ ਹੈਗੀ ਆ। ਤੇ ਆਹ ਮੂੰਹ ਮੱਥਾ ਵੇਖੋ ਇੱਕ ਵਾਰੀ ਤੁਸੀਂ।
ਸ਼ਾਬਾਸ਼।
ਠੀਕ ਹੈ ਜੀ। ਇਹ ਕਿਸਾਨ ਵੀਰੋ, ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।